ਜੇ ਬੈਂਡ ਵਾਜਾ ਵਜਾਉਣ ਦੀ ਇਸ ਪ੍ਰਕਿਰਿਆ 'ਚ ਇਹੋ ਜਿਹੀ ਸ਼ਬਦਾਵਲੀ ਮਾਨਯੋਗ ਬਾਜਵਾ ਜੀ, ਜਿਹੜੀ ਕਿ ਕਾਸਟੀਅਸ ਮੈਂਟੈਲਿਟੀ ਰੱਖਦੇ ਆ, ਕਿ ਵਿਧਾਨ ਸਭਾ ਦੇ ਵਿੱਚ ਉਹਨਾਂ ਵੱਲੋਂ ਬੋਲਿਆ ਗਿਆ ਸ਼ਬਦ ਭਦੌੜ ਦੇ ਐਮਐਲਏ ਸਾਹਿਬ ਨੂੰ ਲੈ ਕੇ, ਜਿਹੜੇ ਕਿ ਖੁਦ ਸ਼ਡਿਊਲ ਕਾਸਟ ਭਾਈਚਾਰੇ ਨਾਲ ਸੰਬੰਧ ਰੱਖਦੇ ਆ, ਇਹ ਕਿਹੋ ਜਿਹਾ ਮਟੀਰੀਅਲ ਆ ਗਿਆ? ਤੇ ਮਟੀਰੀਅਲ ਤਾਂ ਨਿਰਜੀਵ ਵਸਤਾਂ ਨੂੰ ਕਿਹਾ ਜਾਂਦਾ, ਜਿਹੜੀਆਂ ਖਰੀਦੀਆਂ ਤੇ ਵੇਚੀਆਂ ਜਾ ਸਕਦੀਆਂ ਉਹਨਾਂ ਨੂੰ ਕਿਹਾ ਜਾਂਦਾ। ਕਿਆ ਬਾਜਵਾ ਸਾਹਿਬ ਦੀ ਮਾਨਸਿਕਤਾ ਇਹੀ ਆ ਕਿ ਦਲਿਤਾਂ ਨੂੰ ਖਰੀਦਿਆ ਤੇ ਵੇਚਿਆ ਜਾ ਸਕਦਾ ਹੈ? ਕਿਆ ਕਿਸੇ ਬੰਦੇ ਦੀ 3 ਮਿੰਟ 'ਚ ਧੌਣ ਮਰੋੜਨ ਦਾ ਬਿਆਨ ਦਿੱਤਾ ਜਾ ਸਕਦਾ? ਅਫਗਾਨਿਸਤਾਨ 'ਚ ਬੈਠੇ ਹਾਂ ਅਸੀਂ, ਤਾਲਿਬਾਨਾਂ ਦੇ ਸਰਕਾਰ 'ਚ ਬੈਠੇ ਹਾਂ ਕਿ 3 ਮਿੰਟ 'ਚ ਧੌਣ ਮਰੋੜ ਦਿਓ, ਉਹ ਵੀ ਅਨੁਸੂਚਿਤ ਜਾਤੀ ਦੇ ਇੱਕ ਕੈਬਨਿਟ, ਉਸ ਕੈਬਨਿਟ ਮਿਨਿਸਟਰ ਦੀ ਜਿਹੜਾ ਖੁਦ ਪੀਸੀਐਸ ਕੁਆਲੀਫਾਈਡ ਹੈ ਔਰ ਅਲਾਈਡ ਸਰਵਿਸਿਜ਼ ਦੇ ਵਿੱਚ ਈਟੀਓ ਤੋਂ ਰਿਜ਼ਾਈਨ ਕੀਤਾ ਹੈ। ਜੇ ਬੈਂਡ ਵਾਜਾ ਵਜਾਉਣ ਦੀ ਇਸ ਪ੍ਰਕਿਰਿਆ 'ਚ ਇਹੋ ਜਿਹੀ ਸ਼ਬਦਾਵਲੀ ਮਾਨਯੋਗ ਬਾਜਵਾ ਜੀ, ਜਿਹੜੀ ਕਿ ਕਾਸਟੀਅਸ ਮੈਂਟੈਲਿਟੀ ਰੱਖਦੇ ਆ, ਉਹਦੀ ਇੱਕ ਉਦਾਹਰਣ ਹੈ ਕਿ ਵਿਧਾਨ ਸਭਾ ਦੇ ਵਿੱਚ ਉਹਨਾਂ ਵੱਲੋਂ ਬੋਲਿਆ ਗਿਆ ਸ਼ਬਦ ਭਦੌੜ ਦੇ ਐਮਐਲਏ ਸਾਹਿਬ ਨੂੰ ਲੈ ਕੇ, ਜਿਹੜੇ ਕਿ ਖੁਦ ਸ਼ਡਿਊਲ ਕਾਸਟ ਭਾਈਚਾਰੇ ਨਾਲ ਸੰਬੰਧ ਰੱਖਦੇ ਸੀ, ਇਹ ਕਿਹੋ ਜਿਹਾ ਮਟੀਰੀਅਲ ਆ ਗਿਆ? ਇਹਦਾ ਕੀ ਮਤਲਬ ਹੈ? ਇਹ ਮਟੀਰੀਅਲ ਤਾਂ ਨਿਰਜੀਵ ਵਸਤਾਂ ਨੂੰ ਕਿਹਾ ਜਾਂਦਾ, ਜਿਹੜੀਆਂ ਖਰੀਦੀਆਂ ਤੇ ਵੇਚੀਆਂ ਜਾ ਸਕਦੀਆਂ ਉਹਨਾਂ ਨੂੰ ਕਿਹਾ ਜਾਂਦਾ। ਕਿਆ ਬਾਜਵਾ ਸਾਹਿਬ ਦੀ ਮਾਨਸਿਕਤਾ ਇਹੀ ਆ ਕਿ ਦਲਿਤਾਂ ਨੂੰ ਖਰੀਦਿਆ ਤੇ ਵੇਚਿਆ ਜਾ ਸਕਦਾ ਹੈ? ਇਹੋ ਜਿਹੀ ਸ਼ਬਦਾਵਲੀ ਪਿਛਲੇ ਦਿਨੀ ਤੁਸੀਂ ਦੇਖਿਆ ਹੋਣਾ, ਇਲੈਕਸ਼ਨ ਚੱਲ ਰਿਹਾ ਸੀ, ਬਾਬਾ ਜੀਵਨ ਸਿੰਘ ਜੀ ਦੀ ਤਸਵੀਰ, ਰੰਗਰੇਟਾ ਗੁਰੂ ਕੋ ਬੇਟਾ, ਉਹਨਾਂ ਦੀ ਤਸਵੀਰ ਜਿੰਨੇ ਲੀਡਰ ਸੀ ਉਹਨਾਂ ਤੋਂ ਥੱਲੇ ਲਾਈ ਗਈ। ਜਿਹੜੀ ਤਸਵੀਰਾਂ ਨੇ, ਗੁਰੂਆਂ ਰਹਿਬਰਾਂ ਦੀਆਂ ਤਸਵੀਰਾਂ ਨੇ, ਇਹ ਵੀ ਮਾਣ ਸਨਮਾਨ ਨਾਲ ਜੁੜਿਆ ਹੋਇਆ ਇੱਕ ਪ੍ਰਤੀਕ ਹੈ। ਐਡੀ ਮੋਟੀ ਫਾਈਲ ਹੈ ਉਸ ਕੇਸ ਦੀ। ਉਹਦੇ ਵਿੱਚ ਇਹਨਾਂ ਨੇ ਕਿਹਾ ਸੀ ਕਿ ਇਹ ਚੋਣ ਕਮਿਸ਼ਨ ਦਾ ਦਾਇਰਾ ਆ, ਐਸਸੀ ਕਮਿਸ਼ਨ ਦਖਲਅੰਦਾਜ਼ੀ ਨਹੀਂ ਕਰ ਸਕਦਾ। ਔਰ ਚੋਣ ਕਮਿਸ਼ਨ ਨੇ ਬਕਾਇਦਾ ਤੌਰ ਤੇ ਇਹਨਾਂ ਨੂੰ ਤਾੜਨਾ ਪੱਤਰ ਜਾਰੀ ਕੀਤਾ ਸੀ ਪਾਰਟੀ ਨੂੰ ਕਿ ਤੁਸੀਂ ਇਦਾਂ ਦੇ ਪੁੱਠੇ ਕੰਮ ਨਾ ਕਰੋ। ਇਹਦੇ ਵਿੱਚ ਲੱਗਿਆ ਫਾਈਲ ਦੇ ਵਿੱਚ ਤਾੜਨਾ ਪੱਤਰ ਜਿਹੜਾ ਇਲੈਕਸ਼ਨ ਕਮਿਸ਼ਨ ਨੇ ਜਾਰੀ ਕੀਤਾ ਸੀ। ਔਰ ਈਟੀਓ ਹਰਭਜਨ ਸਿੰਘ ਜੀ ਬਾਰੇ, ਕਿਆ ਕਿਸੇ ਬੰਦੇ ਦੀ 3 ਮਿੰਟ ਚ ਧੌਣ ਮਰੋੜਨ ਦਾ ਬਿਆਨ ਦਿੱਤਾ ਜਾ ਸਕਦਾ? ਅਫਗਾਨਿਸਤਾਨ 'ਚ ਬੈਠੇ ਹਾਂ ਅਸੀਂ? ਅਸੀਂ ਕਿਆ ਤਾਲਿਬਾਨਾਂ ਦੇ ਸਰਕਾਰ 'ਚ ਬੈਠੇ ਹਾਂ ਕਿ 3 ਮਿੰਟ 'ਚ ਧੌਣ ਮਰੋੜ ਦਿਓ, ਉਹ ਵੀ ਅਨੁਸੂਚਿਤ ਜਾਤੀ ਦੇ ਇੱਕ ਕੈਬਨਿਟ, ਉਸ ਕੈਬਨਿਟ ਮਿਨਿਸਟਰ ਦੀ ਜਿਹੜਾ ਖੁਦ ਪੀਸੀਐਸ ਕੁਆਲੀਫਾਈਡ ਹੈ ਔਰ ਅਲਾਈਡ ਸਰਵਿਸਿਜ਼ ਦੇ ਵਿੱਚ ਈਟੀਓ ਤੋਂ ਰਿਜ਼ਾਈਨ ਕੀਤਾ ਹੈ।
ਕੱਲਾ ਪੀਸੀਐਸ ਕੁਆਲੀਫਾਈ ਨਹੀਂ, BA BEd ETO Harbhajan Singh, master degree ETO Harbhajan Singh, UGC NET and JRF qualify ETO Harbhajan Singh, PhD on Baba Saheb Ambedkar pursuing ਚੱਲ ਰਹੀ ਹੈ ਪੰਜਾਬ ਯੂਨੀਵਰਸਿਟੀ ਤੋਂ ਈਟੀਓ ਹਰਭਜਨ ਸਿੰਘ। ਔਰ ਦੇਸ਼ ਦਾ ਪਹਿਲਾ ਬਿਜਲੀ ਮੰਤਰੀ ਪੰਜਾਬ ਦਾ, ਜਿਹਨੇ 600 ਯੂਨਿਟਾਂ ਆਪਣੀ ਮਿਨਿਸਟਰਸ਼ਿਪ ਦੇ ਦੌਰਾਨ ਪੰਜਾਬੀਆਂ ਨੂੰ ਇਸ ਤਰੀਕੇ ਨਾਲ ਦਿੱਤੀਆਂ, ਜਾਤੀ ਧਰਮ ਦੇ ਵਿਤਕਰੇ ਤੋਂ ਉੱਪਰ ਉੱਠ ਕੇ ਸਰਕਾਰ ਦੀ ਪਾਲਿਸੀ ਨੂੰ ਲਾਗੂ ਕੀਤਾ ਕਿ ਇੱਕ ਵੀ ਸ਼ਿਕਾਇਤ ਨਹੀਂ ਹੈਗੀ। ਤੇ ਉਹਨੂੰ ਦੱਸ ਰਿਹਾ ਕਿ ਪੂਰੇ ਪੰਜਾਬ ਨੂੰ, ਪੰਜਾਬ ਦੀ ਬੈਂਡ ਵਜਾ ਕੇ ਰੱਖਤੀ। ਵੀ ਉਹ ਤਾਂ 4 ਸਾਲ ਹੋਏ ਹਾਲੇ। ਦਲਿਤ ਨੂੰ 4 ਸਾਲ ਕੈਬਨਿਟ ਮਿਨਿਸਟਰੀ ਨੂੰ ਕਿਆ ਹੋਏ ਕਿ ਕਾਂਗਰਸ ਦੇ ਬਾਜਵਾ ਜੀ ਇਹ ਦੱਸਣ ਲੱਗ ਪਏ ਕਿ ਪੰਜਾਬ ਦੀ ਬੈਂਡ ਵਜਾਤੀ, ਤੇ ਤੁਸੀਂ 75 ਸਾਲ ਕਿਆ ਪੀਪਾ ਖੜਕਾਉਂਦੇ ਰਹੇ ਆ।